ਰਿਸ਼ਤਾ ਤੈਅ ਕਰਨ ਨੂੰ ਲੈ ਕੇ ਛਿੜਿਆ ਵਿਵਾਦ, ਦੋ ਧਿਰਾਂ ਵਿਚਕਾਰ ਹੋਈ ਹਿੰਸਕ ਝੜਪ, ਇੱਕ ਦੂਜੇ ਤੇ ਬਰਸਾਏ ਇੱਟਾਂ ਰੋੜੇ ਤੇ ਚੱਲੀਆਂ ਗੋਲੀਆਂ, ਦਹਿਸ਼ਤ ਦਾ ਬਣਿਆ ਮਾਹੌਲ। ਅੰਮ੍ਰਿਤਸਰ ਦੇ ਪਿੰਡ ਖਿਆਲਾ ਦੇ ਵਿੱਚ ਇੱਕ ਵਿਆਹ ਦੇ ਰਿਸ਼ਤੇ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਤਣਾਅ ਭਰੀ ਸਥਿਤੀ ਪੈਦਾ ਹੋ ਗਈ ਅਤੇ ਹਿੰਸਕ ਝੜਪ ਦੇ ਵਿੱਚ ਇਹ ਸਥਿਤੀ ਬਦਲ ਗਈ। ਜਾਣਕਾਰੀ ਅਨੁਸਾਰ ਇੱਕ ਧਿਰ ਵੱਲੋਂ ਵਿਆਹ ਲਈ ਰਿਸ਼ਤਾ ਭੇਜਿਆ ਗਿਆ ਸੀ, ਪਰ ਦੂਜੀ ਧਿਰ ਨੇ ਇਸ ਨੂੰ ਅਸਵੀਕਾਰ ਕਰ ਦਿੱਤਾ। ਇਸ ਨੂੰ ਲੈ ਕੇ ਦੋਵਾਂ ਪਾਸਿਆਂ ਵਿਚਕਾਰ ਲੰਮੇ ਸਮੇਂ ਤੋਂ ਤਣਾਅ ਬਣਿਆ ਹੋਇਆ ਸੀ। ਤਾਂ ਦੱਸ ਦਈਏ ਕਿ ਇਸ ਤਣਾਅ ਨੇ ਹਿੰਸਕ ਰੂਪ ਧਾਰਨ ਕਰ ਲਿਆ। ਦੋਵੇਂ ਧਿਰਾਂ ਨੇ ਪਹਿਲਾਂ ਇੱਕ ਦੂਜੇ ਤੇ ਪੱਥਰਬਾਜ਼ੀ ਕੀਤੀ ਤੇ ਬਾਅਦ ਦੇ ਵਿੱਚ ਹਵਾਈ ਫਾਇਰਿੰਗ ਕੀਤੀ ਗਈ। ਹਾਲਾਤ ਇੰਨੇ ਗੰਭੀਰ ਹੋ ਗਏ ਕਿ ਕੁਝ ਸ਼ਰਾਰਤੀ ਅਨਸਰਾਂ ਨੇ ਘਰਾਂ ਤੇ ਵਾਹਨਾਂ ਦੀ ਭੰਨਤੋੜ ਵੀ ਕੀਤੀ। ਹਿੰਸਕ ਘਟਨਾ ਕਾਰਨ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਹਾਲਾਤ ਨੂੰ ਕਾਬੂ ਦੇ ਵਿੱਚ ਲਿਆ ਤੇ ਪੁਲਿਸ ਅਧਿਕਾਰੀਆਂ ਅਨੁਸਾਰ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਹੋਇਆਂ ਪਿੰਡ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਹੈ ਤਾਂ ਜੋ ਕੋਈ ਹੋਰ ਅਣਚਾਹੀ ਘਟਨਾ ਨਾ ਵਾਪਰ ਸਕੇ। ਤਾਂ ਇਸ ਸੰਬੰਧੀ ਦੋਨੋਂ ਧਿਰਾਂ ਦਾ ਕੀ ਕੁਝ ਕਹਿਣਾ ਹੈ, ਇੱਕ ਦੂਜੇ ਦੇ ਇਲਜ਼ਾਮ ਵੀ ਲਗਾਏ ਗਏ ਨੇ। ਆਓ ਫਿਰ ਸੁਣਦੇ ਹਾਂ ਇਹਨਾਂ ਦੋਨਾਂ ਧਿਰਾਂ ਦਾ ਕੀ ਕੁਝ ਕਹਿਣਾ ਹੈ।
ਤੁਹਾਡਾ?
ਮੇਰਾ ਨਾਮ ਦਲਬੀਰ ਕੌਰ।
ਕਿਹੜਾ ਪਿੰਡ ਆ?
ਇਹੋ ਹੀ ਪਿੰਡ ਆ ਮੇਰਾ। ਮੇਰਾ ਪੁੱਤ ਆ, ਮੇਰਾ ਪੁੱਤ ਖਿਆਲਾ ਕਲਾਂ।
ਕੀ ਨਾਂ ਕੀ ਨਾਂ ਪਿੰਡ ਦਾ? ਕੀ ਗੱਲ ਹੋਈ ਅੱਜ?
ਗੱਲ ਤਾਂ ਵੀਰੇ ਕੁਛ ਨਹੀਂ ਹੋਈ, ਇਹਦੇ ਮੁੰਡੇ ਨੂੰ ਇਹ ਰਿਸ਼ਤਾ ਕਰਾ ਬੈਠੇ ਆ। ਉਹ ਬਸ ਕੁੜੀ ਨੂੰ ਇਹ ਗੰਦ ਬੜੀਆਂ ਨੰਗਾ ਹੀ ਗੰਦ ਬਕਦਾ ਸੀ ਮੇਰੇ ਨਾਲ, ਇਹ ਵੀ ਹਿਸਾਬ ਨਾਲ ਮੇਰੇ ਨਾਲ ਸੱਟ ਹੋ ਜੇ, ਕਿਸ ਤਰ੍ਹਾਂ ਹੋ ਜੇ। ਕੁੜੀ ਨੇ ਆਣ ਕੇ ਮੇਰੇ ਗਾੜੀ ਸਾਡੀ ਗਾੜੀ ਰੋਣਾ ਵੀ ਬੀਬੀ ਮੈਨੂੰ ਮਾੜੀ ਆਖਣਾ ਵੇਂਦਾ ਜੇ, ਤੇ ਨਾ ਚੱਲ ਜੇ ਹੁਣ ਆ ਜਾਂਦੀ, ਅਸੀਂ ਕਿਸ ਤਰ੍ਹਾਂ ਨੂੰ ਘਰੋਂ ਬਾਹਰ ਕੱਢਦੇ।
ਹੂੰ
ਕੱਲ੍ਹ ਉਹਦੇ ਪੇਕੇ ਆਏ ਆ, ਉਹਨੂੰ ਲੈ ਗਏ ਆ। ਇਹ ਸ਼ਾਮਾਂ ਨੂੰ ਸਾਡੇ ਘਰ ਆਇਆ, ਆਂਦਾ ਮੈਂ ਗੱਲਬਾਤ ਕਰਨੀ। ਮੈਂ ਕਿਹਾ ਪੁੱਤ ਤੂੰ ਜਾ, ਆ ਤੂੰ ਜੇ ਸੋਫੀ ਹੋ ਕੇ ਆਏਂਗਾ ਤਾਂ ਫੇਰ ਗੱਲਬਾਤ ਕਰਾਂਗੇ।
ਹੂੰ ਹੂੰ
ਇਹ ਬਸ ਘਰੇ ਹੀ ਸਾਡੇ ਇਸ ਤਰ੍ਹਾਂ ਲੱਗ ਪਿਆ, ਕੋਠੇ ਚੜ੍ਹ ਕੇ ਨਾ ਬੜਾ ਰੋੜਾ ਚਲਾਇਆ ਨਾ।
ਰਾਤੀ ਕਿੰਨੇ ਵਜੇ ਦੀ ਗੱਲ ਹੈ?
ਰਾਤੀ ਨੌ ਦਸ ਵਜੇ ਦੀ ਗੱਲ ਹੀ, ਡੇਢ ਵਜੇ ਤੱਕ ਲੜਾਈ ਹੁੰਦੀ ਰਹੀ।
ਗੋਲੀ ਗਾਲੀ ਚੱਲੀ ਹੈ?
ਗੋਲੀਆਂ ਬੜੀਆਂ ਚਲਾਈਆਂ ਜੀ ਇਹਨਾਂ ਨੇ, ਇਹਨਾਂ ਕੋਲ ਦੋ ਪਿਸਤੌਲ ਜੀ ਇਹਨਾਂ ਕੋਲ।
ਕਿਸ ਤਰ੍ਹਾਂ ਦੀ ਜਾਨ ਬਚਾਈ ਫਿਰ ਆਪਣੀ?
ਹਾਂਜੀ, ਅਸੀਂ ਉਹ ਸਾਡੇ ਪਿਛਲਾ ਕਮਰਾ ਆ, ਪਿਛਲੇ ਸਾਡੀ ਕੋਠੀ ਆ, ਅਸੀਂ ਉੱਥੇ ਅੰਦਰ ਵੜ ਕੇ ਨਿਆਣੇ ਇੱਕ ਥਾਂ ਹੀ ਬੰਦ ਕਰਕੇ ਫਿਰ ਆਪਣੀ ਜਾਨ ਬਚਾਈ।
ਆ ਕਿੰਨਾ?
ਮਾਮਲਾ ਤੇ ਇਹ ਕਿ ਪੰਜਾਹ ਹਜ਼ਾਰ ਰੁਪਈਆ ਖਣੀ ਇਹਨਾਂ ਨੇ ਭਾਜੀ ਹੁਣਾਂ ਦੇਣਾ ਸੀ ਇਹਨਾਂ ਦਾ, ਤੇ ਉਹ ਤੋਂ ਥੋੜੀ ਜਿਹੀ ਦੀ ਗੱਲ ਛਿੜ ਗਈ।
ਹੂੰ
ਉਹ ਸੁਨਾਹ ਭੇਜਿਆ ਕਿਸੇ ਦੇ ਹੱਥ, ਚਾਚੇ ਸਾਡੇ ਸ਼ਹਿਰ ਵਾਲਾ, ਉਹਦਾ ਸੁਨਾਹ ਭੇਜਿਆ ਤੇ ਉਸ ਤੋਂ ਬਾਅਦ ਉਹ ਸੁਨਾਹ ਦੇ ਗਿਆ ਤੇ ਭਾਜੀ ਨੇ ਥੋੜੀ ਪੀਤੀ, ਉਹ ਚਲ ਗਿਆ ਇੱਧਰ ਪੁੱਛਣ ਤੇ ਮੁੜ ਕੇ ਇਹ ਉਹਨੂੰ ਇਹਨਾਂ ਨੇ ਖਣੇ ਉਹਨੂੰ ਕੁੱਟਿਆ ਕਟਿਆ ਪਹਿਲਾਂ, ਫਿਰ ਇਹ ਭੱਜ ਕੇ ਆ ਕੇ ਭਾਜੀ ਬਲਜੀਤ ਫੌਜੀ ਜਿਹੜਾ ਉਹ ਆ ਕੇ ਇੱਥੋਂ ਐਕਟਿਵਾ ਲੈ ਗਿਆ ਕਿਰਪਾਨ ਲਿਆ ਕੇ, ਤੇ ਉਸ ਤੋਂ ਬਾਅਦ ਲੜਾਈ ਸ਼ੁਰੂ ਹੋ ਗਈ।
ਹੂੰ ਹੂੰ ਹੂੰ
ਉਹ ਘਰੋਂ ਐਕਟਿਵਾ ਕੱਢ ਕੇ ਲੈ ਗਿਆ ਕਿਰਪਾਨ ਲਿਆ ਕੇ।
ਜਿਹੜੇ ਜਿਹੜੇ ਮੁੰਡੇ ਆਏ ਬਾਹਰੋਂ, ਉਹ ਕਿਹਨਾਂ ਨੇ ਬੁਲਾਏ ਸੀ ਜਿਹੜੇ ਇੱਟ ਰੋੜੇ ਚੱਲੇ ਆ, ਗੱਡੀਆਂ ਠੋਕੀਆਂ?
ਉਹ ਸਾਂਝੇ ਹੀ ਆਏ, ਇੱਕ ਦੋਵਾਂ ਦੇ ਬਰਾਬਰ ਇੱਕੋ ਜਿਹੇ ਹੀ ਆਏ ਸਭ ਦੇ,
ਦੋਵਾਂ ਦੇ ਬਰਾਬਰ ਆਏ ਆ।
ਇਹ ਕਹਿੰਦੇ ਕੋਈ ਰਿਸ਼ਤੇ ਨੂੰ ਲੈ ਕੇ ਕੋਈ ਝਗੜਾ ਆਇਆ ਵਾ।
ਇੱਕੋ ਜਿਹੇ ਆਏ।
ਕੋਈ ਕੁੜੀ ਦਾ ਜਿਹੜਾ ਮਾਮਲਾ ਸੀ, ਕੋਈ ਕੁੜੀ ਵਿਆਹੀ ਗਈ, ਉਹਦਾ ਵੀ ਚੱਲ।
ਨਹੀਂ ਨਹੀਂ, ਕੁੜੀ ਦਾ ਕੋਈ ਮਸਲਾ ਨਹੀਂ, ਕੁੜੀ ਦਾ ਐਵੇਂ ਝੂਠ ਮਾਰੀ ਜਾਂਦੀ ਜਾ ਕੇ। ਕੁੜੀ ਦਾ ਤੇ ਆਪਸ ਦਾ ਘਰ ਦਾ ਮਾੜਾ ਮੋਟਾ ਮੈਟਰ ਸਾਰੇ ਘਰ ਚ ਹੁੰਦਾ ਹੀ ਹੈ, ਇਹੋ ਜਿਹਾ ਨਹੀਂ ਕੋਈ ਮਸਲਾ ਹੈਗਾ ਵੀ।
ਹੂੰ ਕਹਿੰਦਾ ਗੱਲ ਹੀ ਸਾਰੀ ਉੱਥੋਂ ਹੋਈ ਕਿਉਂਕਿ ਰਿਸ਼ਤਾ ਕਰਾਇਆ ਸੀ ਫੌਜੀ ਨੇ।
ਨਹੀਂ ਨਹੀਂ ਨਹੀਂ, ਉਹੋ ਜਿਹੀ ਕੋਈ ਗੱਲ ਨਹੀਂ ਹੋਈ। ਗੱਲ ਬਸ ਉਹ ਪੈਸੇ ਦੀ ਹੋਈ, ਪਰ ਉਹਨਾਂ ਸਾਹ ਭੇਜਿਆ ਵਾ ਤੇ ਬਸ ਉੱਤੋਂ ਇਹ ਐਕਟਿਵਾ ਕੱਢ ਕੇ ਲੈ ਗਿਆ ਵੀ ਜੇ ਪੈਸੇ ਦੇਣੇ ਮੈਂ ਤੁਹਾਡੀ ਐਕਟਿਵਾ ਲੈ ਜਾਣੀ, ਕਿਰਪਾਨ ਲਿਆ ਕੇ ਐਕਟਿਵਾ ਕੱਢ ਕੇ ਲੈ ਗਿਆ ਬਸ।
ਹੂੰ ਤੇ ਗੋਲੀਆਂ ਤੁਹਾਡੇ ਵੱਲੋਂ ਚਲਾਈਆਂ ਗਈਆਂ ਫਿਰ ਇੱਥੇ?
ਦੋਵਾਂ ਪਾਸੇ ਚੱਲੀਆਂ, ਉਧਰੋਂ ਦਨਾਲੀ ਚੱਲੀ, ਦੋਵੇਂ ਪਾਸੇ ਚੱਲੀਆਂ।
ਹੈਂ? ਤੇ ਇਧਰੋਂ ਕੀ ਚੱਲਿਆ ਪਿਸਟਲ ਨਾਲ?
ਕਿੰਨੀਆਂ ਕੁ ਗੋਲੀ ਚੱਲੀ ਰਾਤੀ?
ਹੁਣ ਇਹ ਮੈਨੂੰ ਤਾਂ ਗਿਣਤੀ ਥੋੜੀ ਹੁਣ ਕਿੰਨੀ ਚੱਲੀ, ਮੈਨੂੰ ਨਹੀਂ ਕੋਈ ਆਈਡੀਆ, ਮੈਂ ਵੀ ਨਹੀਂ।
ਹੂੰ ਆਈਡੀਆ ਕਿੰਨੇ ਕੁ ਫਾਇਰ ਹੋਏ ਹੋਣਗੇ? ਤੇ ਤੁਹਾਡੇ ਪਰਿਵਾਰ ਦੇ ਕੋਈ ਸੱਟ ਸੁੱਟ ਲੱਗੀ?
ਨਹੀਂ, ਸੱਟ ਨਹੀਂ ਕਿਸੇ ਦੇ ਲੱਗੀ। ਸੱਟ ਲੱਗੀ ਹੈ ਦੋਤੇ ਤੇ ਲੱਗੀ ਸਾਡੇ ਦੇ, ਗਿੱਟਾ ਟੁੱਟ ਗਿਆ ਉਹਦਾ।
ਅੱਛਾ ਜੀ।
ਹਾਂਜੀ।
ਕੀ ਨਾਮ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਕਿੱਥੇ ਹੋਣਾ?
ਸਲਾਤੀ।
ਕਿੱਥੇ ਆਉਣਾ ਇਸ ਤਰ੍ਹਾਂ?
ਸਲਾਤੀ ਹੈ।
ਉਹ ਹਸਪੀਟਲ ਲੈ ਗਏ ਹੁਣ।
ਉਧਰ ਦੂਜੇ ਪਾਸੇ ਜਾਂਚ ਦੇ ਵਿੱਚ ਜੁਟੇ ਪੁਲਿਸ ਅਧਿਕਾਰੀ ਦਾ ਇਸ ਮਾਮਲੇ ਸੰਬੰਧੀ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੋਲੇ ਰਾਤੀ ਇੱਕ ਇੱਕ ਦੋ ਤੋਂ ਕੰਪਲੇਂਟ ਆਈਆਂ, ਰਾਤੀਆਂ ਤਿੰਨ ਕੰਪਲੇਂਟਸ ਆਈਆਂ ਆਨਲਾਈਨ ਵੀ ਫਾਇਰਿੰਗ ਹੋ ਰਹੀ ਆ, ਦੰਗਾ ਹੋ ਰਿਹਾ ਵਾ, ਇੱਟ ਰੋੜਾ ਚੱਲ ਰਿਹਾ ਵਾ।
ਹੂੰ ਹੂੰ
ਜਾ ਕੇ ਮੌਕੇ 'ਤੇ ਵੇਖਿਆ, ਉੱਥੇ ਇੱਕ ਚੱਲ ਰਿਹਾ ਸੀ, ਦੋਵੇਂ ਪਾਰਟੀਆਂ ਆਪਸ ਵਿੱਚ ਚੱਲਣ ਦਾ ਸੀ ਕੰਮ ਇਹਨਾਂ ਦਾ, ਇੱਟ ਰੋੜਾ ਚੱਲਣ ਦਾ, ਫਾਇਰਿੰਗ ਹੋਣ ਦੀ। ਜਾ ਕੇ ਜੋ ਕੰਟਰੋਲ ਜਾਂ ਲਾਅ ਐਂਡ ਆਰਡਰ ਨੂੰ ਜਾ ਕੇ ਮੇਨਟੇਨ ਕੀਤਾ। ਜਿਹੜੇ ਬੰਦੇ ਰਾਤੀ ਚਾਰ ਅਰੈਸਟ ਕੀਤੇ ਆ, ਇੱਕ ਸਵੇਰੇ ਮਾਰਨਿੰਗ ਦਾ ਅਰੈਸਟ ਕੀਤਾ, ਪੰਜ ਬੰਦੇ ਇਹਨਾਂ ਨੇ ਅਰੈਸਟ ਕਰ ਲਿਆ। ਬਾਕੀ ਇਹਨਾਂ ਨੇ ਰਾਤੀ ਐਫ ਆਈ ਆਰ ਦਰਜ ਕਰਤੀ ਹੈ। ਬਾਕੀ ਜਿਹੜੀ ਬਣਦੀ ਕਾਰਵਾਈ ਹੈ ਜਿਹੜੀ ਉਹ ਜੋ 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 ਤੱਥਾਂ ਦੇ ਆਧਾਰ 'ਤੇ ਸਾਹਮਣੇ ਆਊਗੀ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਝਗੜੇ ਦਾ ਕਾਰਨ ਕੀ ਦੱਸਿਆ ਗਿਆ ਕੋਈ?
ਝਗੜੇ ਦਾ ਪੈਸੇ ਦਾ ਕੋਈ ਲੈਣ ਦੇਣ ਹੈ ਜੀ, ਪੈਸੇ ਦਾ ਕੋਈ ਲੈਣ ਦੇਣ ਆ, ਕੋਈ ਉਹਨਾਂ ਦਾ ਬਲਜੀਤ ਸਿੰਘ ਹੁਣਾਂ ਦਾ, ਗੁਰਚਰਨ ਸਿੰਘ ਹੁਣਾਂ ਦਾ ਕੋਈ ਲੈਣ ਦੇਣ ਪੈਸੇ ਦਾ, ਉਹਦੇ ਵਿੱਚ ਉਹਦੇ ਕਰਕੇ ਜਿਹੜਾ ਸਾਰਾ ਕੁਝ ਡਿਸਪਿਊਟ ਹੋਇਆ ਤੇ ਬਾਹਰੋਂ ਬੰਦੇ ਜਿਹੜੇ ਬਾਹਰੋਂ ਆਏ ਉਹ ਸਾਰੇ ਰਾਊਂਡ ਅਪ ਕਰ ਲਏ ਗਏ ਆ।
ਹੂੰ ਹੂੰ
ਹੋਰ ਵੀ ਵੇਖ ਰਹੇ ਆ, ਜਿਹੜੇ ਕਿ ਹੋਰ ਕੋਈ ਬਾਹਰੋਂ ਆਏ ਹੋਣਗੇ, ਬਾਅਦ ਦੀ ਜਿਹੜੀ ਕਾਰਵਾਈ ਉਹਨਾਂ 'ਤੇ ਕੀਤੀ ਜਾਏਗੀ।
ਤੇ ਗੋਲੀ ਗਾਲੀ ਚੱਲੀ ਗਈ?
ਹਾਂਜੀ ਹਾਂਜੀ, ਫਾਇਰ ਹੋਏ ਆ, ਉਹਦੇ 'ਚ ਬਤ- ਮੁਤਾਬਿਕ ਰੌਂਦ ਵੀ ਮਤਲਬ ਖੋਲ ਤੇ ਇੱਕ ਦੂਜਾ ਜਿੰਦਾ ਰੌਂਦ ਵੀ ਮਿਲਿਆ ਵਾ ਜੀ।
ਹੂੰ ਤੇ ਕਿਹੜੀ ਧਾਰਾ ਪਰਚਾ ਦਰਜ ਕੀਤਾ ਗਿਆ?
ਉਹ ਪਰਚਾ ਇਹ ਜਿਹੜਾ ਦੰਗਾ ਫੈਲਾਉਣ ਦਾ ਇੱਕ ਸੌ ਸੱਠ, ਇੱਕ ਸੌ ਇਹ ਇੱਕ ਸੌ ਨੱਬੇ ਦਿੱਤਾ, ਇੱਕ ਸੌ ਨੱਬੇ ਬੀ ਐਨ ਐਸ, ਇੱਕ ਸੌ ਇਕਾਨਵੇਂ, ਪੱਚੀ ਜਿੰਨਾ ਨਾਲ ਤਿੰਨ ਸੌ ਛੱਤੀ ਹਵਾਈ ਫਾਇਰ ਦਾ, ਇੱਕ ਸੌ ਪੱਚੀ ਬੀ ਐਨ ਐਸ, ਇਹਦੇ ਮੁਤਾਬਕ ਐਫ ਆਈ ਆਰ ਦਰਜ ਕੀਤੀ ਗਈ ਹੈ।
ਹੂੰ ਕਿੰਨੇ ਬੰਦੇ ਅਰੈਸਟ ਹੋ ਗਏ, ਕਿੰਨੇ ਬੰਦੇ ਹਜੇ ਭਗੌੜੇ ਨੇ?
ਤੇਰਾਂ ਬੰਦੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਬਾਈ ਨੇਮ, ਬਾਕੀ ਹਾਲੇ ਅਣਪਛਾਤੇ ਆ, ਉਹ ਵੇਖ ਲੈਣੇ, ਜੋ ਜਿੱਦਾਂ ਟਰੇਸ ਹੁੰਦੇ ਗਏ ਉੱਦਾਂ ਦਾ ਜੋ ਨਾਲ ਨਾਲ ਕੀਤੇ ਜਾਣਗੇ।
ਹੂੰ
ਪੰਜ ਬੰਦੇ ਅਰੈਸਟ ਕਰ ਲਿਆ, ਚਾਰ ਰਾਤੀ ਮੌਕੇ 'ਤੇ ਅਰੈਸਟ ਕਰ ਲਏ ਸੀ ਤੇ ਇੱਕ ਰਾਤ ਸਵੇਰੇ ਮਾਰਨਿੰਗ 'ਚ ਅਰੈਸਟ ਕੀਤਾ।
ਠੀਕ।
ਸਰ, ਇੱਕ ਰਿਸ਼ਤੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਰਿਸ਼ਤਾ ਕਰਵਾਇਆ ਸੀ, ਉਸ ਨੂੰ ਲੈ ਕੇ
ਇਹਦੇ ਸੱਟ ਸੱਟ
ਤੇ ਸਰ, ਆਇਆ ਕੋਈ ਮਾਮਲੇ ਸਾਹਮਣੇ ਸਰ?
ਵੀ ਰੰਜਿਸ਼ ਚੱਲ ਰਹੀ।
ਨਹੀਂ ਨਹੀਂ ਨਹੀਂ, ਉਹ ਇੱਕ ਬਸ ਇੱਕ ਮੁੱਦਾ ਬਣਾਇਆ ਜਾ ਰਿਹਾ, ਉਹ ਗੱਲ ਉਹਦੀ ਕੋਈ ਨਹੀਂ ਹੈ ਜੀ। ਪੈਸੇ ਦਾ ਲੈਣ ਦੇਣ ਆ, ਉਹਦੇ ਉੱਥੇ ਵੀ ਪਿੰਡੋਂ ਵੀ ਵੈਰੀਫਾਈ ਕਰ ਸਕਦੇ ਤੁਸੀਂ
ਹੂੰ
ਸਰ, ਇਹ ਪੈਸਾ ਕਿਹੜਾ ਸੀ ਸਰ ਲੈਣ ਵਾਲਾ?
ਪੈਸੇ। ਸਰ ਉਹ ਤਾਂ ਆਪਸ ਦੇ ਕੋਈ ਲੈਣ ਦੇਣ ਵਾਲੇ ਪੈਸੇ ਇਹਨਾਂ ਦੇ ਪੈਸੇ ਤੇ
ਠੀਕ।
ਠੀਕ ਹੈ।
ਕੋਈ ਸੱਟਾਂ ਸੁੱਟਾਂ ਤਾਂ ਨਹੀਂ ਲੱਗੀਆਂ ਕਿਸੇ ਦੇ?
ਨਹੀਂ, ਸੱਟ ਸੁੱਟ ਦਾ ਸਾਰਾ ਬਚਾਅ ਹੀ ਹੈ, ਸੱਟ ਸੁੱਟ ਕਿਸੇ ਦੇ ਨਹੀਂ ਲੱਗੀ। ਬਸ ਇਹ ਹੈ ਵੀ ਇੱਕ ਮਾਹੌਲ ਇਹਨਾਂ ਨੇ ਪੈਂਡਿੰਗ ਮਾਹੌਲ ਇੱਕ ਕ੍ਰੀਏਟ ਕਰਤਾ ਸੀ, ਜਿਹਦੇ ਵਿੱਚ ਇਹ ਦਹਿਸ਼ਤ ਜੀ ਪਿੰਡ ਦੇ ਵਿੱਚ ਫੈਲ ਗਈ।
ਕਲੀਅਰ ਕੀਤਾ ਗਿਆ। ਹੂੰ।
ਉਹ ਚੀਜ਼ ਨੂੰ ਸਾਰੇ ਨੂੰ ਕੰਟਰੋਲ ਕੀਤਾ ਗਿਆ, ਰਾਤ ਹੀ ਕੰਟਰੋਲ ਕਰ ਲਿੱਤਾ ਗਿਆ।
ਤੇ ਘਰਾਂ ਦੇ ਵਿੱਚ ਵੀ ਸਰ ਕੋਈ ਤੋੜ ਭੱਜ ਹੋਈ ਹੈ?
ਹਾਂਜੀ ਹਾਂਜੀ, ਘਰਾਂ 'ਚ ਤੋੜ ਭੰਨ ਭੰਨ ਹੋਈ ਹੈ ਜੀ, ਗੱਡੀ ਵੀ ਤੋੜ ਭੰਨ ਹੋਈ ਹੈ, ਘਰ 'ਤੇ ਵੀ ਤੋੜ ਭੰਨ ਹੋਈ ਹੈ। ਉਹ ਜਿੱਦਾਂ ਸਾਰੀ ਵੀਡੀਓ ਫੁਟੇਜ ਕੀਤੀ ਗਈ ਹੈ, ਸਾਡੀ ਐਪ ਹੈ ਗਵਰਨਮੈਂਟ ਦੀ, ਉਹਦੇ 'ਚ ਐਪ 'ਚ ਸਾਰੀ ਅਪਲੋਡ ਕੀਤੀ ਗਈ ਹੈ, ਜੋ ਜੋ ਕੁਝ ਹੋਇਆ ਸਾਰਾ ਕੁਝ ਇਕੱਲੇ ਇਕੱਲੇ ਦਾ ਬਰੀਫ ਲਿਖਿਆ ਗਿਆ।
ਠੀਕ ਹੈ।
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ report।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.